ਗੁਰਦਾਸਪੁਰ ਦੇ ਮਹੱਲਾ ਪ੍ਰੇਮ ਨਗਰ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਇੱਕ ਦਿਨ ਲਈ ਬਾਹਰ ਗਿਆ ਸੀ ਅਤੇ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਵਿੱਚ ਧਾਵਾ ਬੋਲ ਦਿੱਤਾ। ਚੋਰ ਦੀਵਾਰ ਟੱਪ ਕੇ ਘਰ ਦੀ ਪਹਿਲੀ ਮੰਜ਼ਿਲ ਤੇ ਪਹੁੰਚੇ ਅਤੇ ਪਹਿਲਾਂ ਸੀਸੀਟੀਵੀ ਕੈਮਰਾ ਤੋੜੇ ਅਤੇ ਫਿਰ ਪਹਿਲੀ ਮੰਜ਼ਿਲ ਤੇ ਸਥਿਤ ਬੁਟੀਕ, ਜੋ ਘਰ ਦੀ ਮਾਲਕਣ ਵੱਲੋਂ ਚਲਾਇਆ ਜਾ ਰਿਹਾ ਹੈ, ਦੇ ਸ਼ੀਸ਼ੇ ਤੋੜ ਕੇ ਘਰ ਦੇ ਅੰਦਰ ਵੜ ਗਏ ਅਤੇ ਘਰ ਅੰਦਰ ਪਈ 45,000 ਰੁਪਏ ਦੇ ਕਰੀਬ ਦੀ ਨਕਦੀ ਅਤੇ ਕਰੀਬ 3 ਤੋਲੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਇਹੋ ਨਹੀਂ, ਜਾਂਦੇ ਜਾਂਦੇ ਘਰ ਦੇ ਅੰਦਰ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਏ ਤਾਂ ਜੋ ਕੋਈ ਸਬੂਤ ਨਾ ਰਹੇ। ਜਿਸ ਤਰ੍ਹਾਂ ਨਾਲ ਚੋਰੀ ਦੀ ਇਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤੋਂ ਜਾਪਦਾ ਹੈ ਕਿ ਚੋਰ ਘਰ ਦੇ ਇੱਕ ਇੱਕ ਕੋਨੇ ਤੋਂ ਵਾਕਿਫ ਸਨ। ਘਰ ਦੇ ਮਾਲਕ ਕਮਲਜੀਤ ਸਿੰਘ ਗੰਡਿਆਂ ਦੇ ਮਕੈਨਿਕ ਹਨ, ਨੇ ਦੱਸਿਆ ਕਿ ਵਾਰਦਾਤ ਦੀ ਜਾਣਕਾਰੀ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਜਾ ਚੁੱਕੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ, ਉਧਰੋਂ ਐਂਟਰ ਕੀਤਾ ਉਹਨਾਂ ਨੇ।
ਦੁਕਾਨਾਂ ਕਿਹੜੀਆਂ ਤੋੜੀਆਂ ਉੱਪਰ? ਹਾਂ ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਹਾਂ, ਲੋਕ ਸਟੋਰ ਤੋਂ ਗਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ ਗਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ 45,000 ਰੁਪਇਆ ਕੈਸ਼ ਸੀ ਤੇ ਗਹਿਣੇ ਸੀ 2-2.5 ਤੋਲੇ ਤੇ ਗਹਿਣੇ ਸੀ।
ਹਾਂ। ਹਾਂ।
ਹਾਂਜੀ।
ਤੇ
ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਝ ਪਤਾ ਚੱਲਿਆ ਅਜੇ ਤੱਕ।
ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਕੇ, ਕੈਮਰੇ ਤੋੜ ਗਏ, ਉਹ ਡੀਵੀਆਰ ਕਰਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਦੀਵਾਰ ਟੱਪ ਕੇ।
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਪਿੱਛੇ ਕੀ ਕੀ ਪੈਂਦਾ? ਘਰ ਪੈਂਦੇ ਆ ਕੋਲ ਪੈਂਦਾ?
ਪਿੱਛੇ, ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ।
ਗੁਰਦਾਸਪੁਰ ਦੇ ਮਹੱਲਾ ਪ੍ਰੇਮ ਨਗਰ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਇੱਕ ਦਿਨ ਲਈ ਬਾਹਰ ਗਿਆ ਸੀ ਅਤੇ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਵਿੱਚ ਧਾਵਾ ਬੋਲ ਦਿੱਤਾ। ਚੋਰ ਦੀਵਾਰ ਟੱਪ ਕੇ ਘਰ ਦੀ ਪਹਿਲੀ ਮੰਜ਼ਿਲ ਤੇ ਪਹੁੰਚੇ ਅਤੇ ਪਹਿਲਾਂ ਸੀਸੀਟੀਵੀ ਕੈਮਰਾ ਤੋੜੇ ਅਤੇ ਫਿਰ ਪਹਿਲੀ ਮੰਜ਼ਿਲ ਤੇ ਸਥਿਤ ਬੁਟੀਕ, ਜੋ ਘਰ ਦੀ ਮਾਲਕਣ ਵੱਲੋਂ ਚਲਾਇਆ ਜਾ ਰਿਹਾ ਹੈ, ਦੇ ਸ਼ੀਸ਼ੇ ਤੋੜ ਕੇ ਘਰ ਦੇ ਅੰਦਰ ਵੜ ਗਏ ਅਤੇ ਘਰ ਅੰਦਰ ਪਈ 45,000 ਰੁਪਏ ਦੇ ਕਰੀਬ ਦੀ ਨਕਦੀ ਅਤੇ ਕਰੀਬ 3 ਤੋਲੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ।
ਇਹੋ ਨਹੀਂ, ਜਾਂਦੇ ਜਾਂਦੇ ਘਰ ਦੇ ਅੰਦਰ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਏ ਤਾਂ ਜੋ ਕੋਈ ਸਬੂਤ ਨਾ ਰਹੇ। ਜਿਸ ਤਰ੍ਹਾਂ ਨਾਲ ਚੋਰੀ ਦੀ ਇਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤੋਂ ਜਾਪਦਾ ਹੈ ਕਿ ਚੋਰ ਘਰ ਦੇ ਇੱਕ ਇੱਕ ਕੋਨੇ ਤੋਂ ਵਾਕਫ ਸਨ। ਘਰ ਦੇ ਮਾਲਕ ਕਮਲਜੀਤ ਸਿੰਘ ਗੰਢਿਆਂ ਦੇ ਮਕੈਨਿਕ ਹਨ, ਨੇ ਦੱਸਿਆ ਕਿ ਵਾਰਦਾਤ ਦੀ ਜਾਣਕਾਰੀ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਜਾ ਚੁੱਕੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੱਸ ਦਿਓ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਗਰ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ, ਉੱਧਰੋਂ ਐਂਟਰ ਕੀਤਾ ਉਹਨਾਂ ਨੇ।
ਦੁਕਾਨਾਂ ਕਿਹੜੀਆਂ ਤੁਹਾਡੀਆਂ ਉੱਪਰ? ਹਾਂ ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਆਹ ਲੋਕ ਸਟੋਰ ਤੋੜ ਗਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ ਗਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ 45,000 ਰੁਪਇਆ ਕੈਸ਼ ਸੀ ਤੇ ਗਹਿਣੇ ਸੀ 2-2.5 ਤੋਲੇ ਤੇ ਗਹਿਣੇ ਸੀ।
ਹਾਂ। ਹਾਂ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਛ ਪਤਾ ਚੱਲਿਆ ਅਜੇ ਤੱਕ।
ਤੇ ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਕੇ ਕੈਮਰੇ ਤੋੜ ਗਏ, ਉਹ ਡੀਵੀਆਰ ਕੱਢ ਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਦੀਵਾਰ ਟੱਪ ਕੇ?
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਪਿੱਛੇ ਕੀ ਕੀ ਪੈਂਦਾ, ਘਰ ਪੈਂਦੇ ਆ ਕੋਲਾ ਘਰ?
ਪਿੱਛੇ, ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਦੀ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ।